ਰੋਟੀ ਵਾਲਾ ਜੱਬ ਆ ਤਾਂ ਯਾਰ ਬਾਹਲਾ ਵੱਡਾ ਹੈ। ਆਟਾ ਗੁੰਨੋ, ਪੇੜੇ ਕਰੋ, ਰੋਟੀ ਲਾਓ, ਰੋਟੀ ਚੋਪੜੋ, ਸਬਜ਼ੀ ਕੱਟੋ, ਸਬਜ਼ੀ ਬਣਾਓ, ਤੜਕਾ ਲਾਓ। ਜਿੰਨਾ ਚਿਰ ਇੱਕ ਡੰਗ ਦੀ ਰੋਟੀ ਲਾਉਣ ਤੇ ਲੱਗਦਾ, ਉਨੇ ਚਿਰ 'ਚ ਮੈਂ 3 ਦਿਨਾਂ ਦੀ ਆਪਦੀ ਬਲਕਿੰਗ ਦੀ ਮੀਲ ਪ੍ਰੈਪ ਕਰ ਲੈਣਾ। ਹੁਣ ਸਾਰੇ ਮੀਲ ਦਿਨ 'ਚ ਖਾਣਾ ਕਿਵੇਂ ਆ, ਉਹ ਵੀ ਦਿਖਾ ਦਿੰਦੇ ਆ। ਪਹਿਲੇ ਮੀਲ ਦੇ ਵਿੱਚ ਦੋ ਹੋਲ ਐਗ, 6 ਐਗ ਵਾਈਟਸ ਦੇ ਨਾਲ ਸਵੀਟ ਪੋਟੈਟੋ। 3 ਸਾਲਾਂ ਤੋਂ ਮੇਰਾ ਇਹੀ ਬ੍ਰੇਕਫਾਸਟ ਹੈ। ਦੂਜੇ ਮੀਲ ਦੇ ਵਿੱਚ ਆ ਜ਼ੀਰੋ ਕੈਲਰੀ ਸੌਸ ਪਾ ਕੇ ਰੈੱਡ ਮੀਟ ਦੇ ਵਿੱਚ ਵਾਈਟ ਰਾਈਸ ਹੁੰਦੇ ਆ, ਨਾਲ ਥੋੜਾ ਜਿਹਾ ਸਲਾਦ ਕੱਟਿਆ ਹੁੰਦਾ, ਆਪਦੀ ਮਨਪਸੰਦ ਦਾ ਸਲਾਦ ਖਾ ਸਕਦੇ ਹੋ। ਤੀਜਾ ਮੀਲ ਬਸ ਕੈਲਰੀ ਇਨਟੇਕ ਪੂਰਾ ਕਰਨ ਵਾਸਤੇ ਹੈ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਜ਼ਿਆਦਾ ਨਹੀਂ ਹੁੰਦਾ। ਦੋ ਬ੍ਰੈਡਾਂ ਦੇ ਉੱਤੇ ਪੀਨਟ ਬਟਰ ਤੇ ਜੈਮ ਲਾ ਲੈਣੀ ਹੈ। ਆਫਿਸ ਵਰਕ ਕਰਦੇ ਹੋਏ ਮੈਂ ਚੌਥਾ ਮੀਲ ਖਾਨਾ, ਜਿਹਦੇ ਵਿੱਚ ਦਹੀਂ ਦੇ ਵਿੱਚ ਆਹ ਆਲੂ ਪਾਏ ਹੋਏ ਆ। ਬਚਪਨ ਦੇ ਵਿੱਚ ਮੇਰਾ ਫੇਵਰੇਟ ਮੀਲ ਹੁੰਦਾ ਸੀ, ਮੰਮੀ ਮੈਨੂੰ ਸੇਮ ਹੀ ਬਣਾ ਕੇ ਦਿੰਦੀ ਹੁੰਦੀ ਸੀ। ਵਰਕਆਊਟ ਤੋਂ ਬਾਅਦ ਆਪਾਂ ਨੂੰ ਫਾਸਟ ਐਕਟਿੰਗ ਪ੍ਰੋਟੀਨ ਚਾਹੀਦਾ ਮਸਲਸ ਨੂੰ ਰਿਪੇਅਰ ਕਰਨ ਲਈ, ਤਾਂ ਕਰਕੇ ਇੱਕ ਵੇ ਪ੍ਰੋਟੀਨ ਦਾ ਸਕੂਪ ਮੈਂ ਵਰਕਆਊਟ ਤੋਂ ਬਾਅਦ ਲੈ ਲੈਣਾ। ਛੇਵਾਂ ਮੀਲ ਬਣਾਉਣਾ ਤਾਂ ਬਾਹਲਾ ਸੌਖਾ ਹੈ। ਰੈਪ ਆਹ ਰੈਡੀਮੇਡ ਮਿਲ ਜਾਂਦੇ ਆ, ਵਿੱਚ ਬਣਾਇਆ ਹੋਇਆ ਚਿਕਨ ਭਰ ਦੇਣਾ, ਪੈਨ ਤੇ 2 ਮਿੰਟਾਂ ਵਾਸਤੇ ਹੀਟ ਕਰ ਦਿਓ, ਰੈਪ ਤੁਹਾਡਾ ਰੈਡੀ ਹੈ। ਸਪਾਈਸੀ ਤੇ ਕਰੰਚੀ ਆਪਦੇ ਅਕੋਰਡਿੰਗ ਕਰ ਸਕਦੇ ਹੋ। ਜਿਮ ਵਾਲੀ ਗਰਮ ਡਾਈਟ ਕਰਕੇ ਬਹੁਤਿਆਂ ਦੇ ਫਿੰਸੀਆਂ ਹੋ ਜਾਂਦੀਆਂ, ਤਾਂ ਕਰਕੇ ਵਿਟਾਮਿਨ ਸੀ ਰਿਚ ਫਰੂਟ ਖਾਣਾ ਬਹੁਤ ਜ਼ਰੂਰੀ ਹੈ। ਔਰੇਂਜ ਜਾਂ ਪਾਈਨਐਪਲ ਖਾ ਸਕਦੇ ਹੋ। ਮੈਂ ਆਪਣੇ ਸੱਤਵੇਂ ਮੀਲ ਦੇ ਵਿੱਚ ਪਾਈਨਐਪਲ ਰੱਖਿਆ। ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ ਵੀ ਰੋਟੀ ਬਣਾਉਣਾ ਬਹੁਤ ਵੱਡਾ ਜੱਬ ਹੈ, ਪਰ ਜੇ ਬਣੀ ਬਣਾਈ ਮਿਲਦੀ ਹੈ ਤਾਂ ਫਿਰ ਕੋਈ ਚੱਕਰ ਨਹੀਂ ਹੈ, ਖਾ ਸਕਦੇ ਹੋ। ਅੱਠਵੇਂ ਮੀਲ ਦੇ ਵਿੱਚ ਤਿੰਨ ਰੋਟੀਆਂ ਦੇ ਨਾਲ ਰੋਟੀ ਸਬਜ਼ੀ ਖਾਧੀ। ਨੌਵਾਂ ਮੀਲ ਖਾ ਕੇ ਆਪਾਂ ਅੱਜ ਦਾ ਦਿਨ ਸਮਾਪਤ ਕਰਾਂਗੇ, ਜਿਹਦੇ ਵਿੱਚ ਦੁੱਧ ਦੇ ਵਿੱਚ ਕੇਲਾ ਤੇ ਵੇ ਪ੍ਰੋਟੀਨ ਪਾਇਆ। ਗਰਮ ਖੁਰਾਕ ਹੁੰਦੀ ਹੈ, ਗਰਮੀ ਪੈ ਜਾਂਦੀ ਹੈ, ਤਾਂ ਕਰਕੇ ਇਹਦੇ ਵਿੱਚ ਗੂੰਦ ਕਤੀਰਾ ਜ਼ਰੂਰ ਪਾ ਲਿਓ। ਦੇਖਣ ਦੇ ਵਿੱਚ ਖੁਰਾਕ ਬਹੁਤ ਜ਼ਿਆਦਾ ਲੱਗੀ ਹੋਊਗੀ, ਪਰ ਇਹ ਖੁਰਾਕ ਦੇ ਵਿੱਚ ਸਿਰਫ 204 ਗ੍ਰਾਮ ਪ੍ਰੋਟੀਨ ਤੇ 2800 ਕੈਲਰੀਜ਼ ਹੈ। ਮੀਲ ਜ਼ਿਆਦਾ ਰੱਖਿਆ ਤਾਂ ਕਿ ਹੌਲੀ ਹੌਲੀ ਪ੍ਰੋਟੀਨ ਸਿੰਥੇਸਿਸ ਬਣਿਆ ਰਹੇ।